ਅਕਸਰ ਹੀ ਕਿਹਾ ਜਾਂਦਾ ਹੈ ਕਿ ਟੁੱਟੇ ਹੋਏ ਜਾਂ ਰੁੱਸੇ ਹੋਏ ਰਿਸ਼ਤੇ ਇਸ ਦੁਨੀਆ ਤੇ ਦੋ ਥਾਵਾਂ ਤੇ ਹੀ ਮਿਲਦੇ ਨੇ, ਜਾਂ ਤਾਂ ਸ਼ਮਸ਼ਾਨ ਘਾਟ ਵਿੱਚ ਜਾਂ ਹਸਪਤਾਲ ਵਿੱਚ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਹਸਪਤਾਲ ਵਿੱਚ ਦਾਖਲ ਪਏ ਦੂਸਰੇ ਵਿਅਕਤੀ ਦਾ ਪਤਾ ਲੈਣ ਆਉਂਦਾ ਏ। ਦਰਅਸਲ ਇਹ ਦੋਵੇਂ ਸਕੇ ਭਰਾ ਨੇ ਅਤੇ ਜਦੋਂ ਵੱਡਾ ਭਰਾ ਬਿਮਾਰ ਹੋਣ ਕਾਰਨ ਹਸਪਤਾਲ ਵਿੱਚ ਦਾਖਲ ਪਿਆ ਹੁੰਦਾ ਏ, ਤਾਂ ਜਦੋਂ ਛੋਟਾ ਭਰਾ ਉਸ ਦਾ ਪਤਾ ਲੈਣ ਆਉਂਦਾ ਹੈ ਤਾਂ ਦੋਵੇਂ ਭਰਾ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਜਾਂਦੇ ਨੇ, ਕਿਉਂਕਿ ਇਹ ਉਹ ਸਮਾਂ ਹੁੰਦਾ ਹੈ ਜਦੋਂ ਪਤਾ ਲੱਗਦਾ ਹੈ ਕਿ ਆਪਣੇ ਸਕੇ ਭਰਾਵਾਂ ਤੋਂ ਵੱਖ ਹੋ ਕੇ ਇਸ ਦੁਨੀਆ ਤੇ ਕੀ ਖੱਟ ਲਿਆ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਕਦੇ ਵੀ ਆਪਣਿਆਂ ਤੋਂ ਨਾਰਾਜ਼ ਹੋ ਕੇ ਜਾਂ ਗੁੱਸੇ ਵਿੱਚ ਆ ਕੇ ਰਿਸ਼ਤੇ ਨਹੀਂ ਤੋੜਨੇ ਚਾਹੀਦੇ, ਕਿਉਂਕਿ ਜਦੋਂ ਨੂੰ ਇਸ ਗਲਤੀ ਦਾ ਅਹਿਸਾਸ ਹੁੰਦਾ ਹੈ ਉਦੋਂ ਨੂੰ ਬਹੁਤ ਦੇਰ ਹੋ ਗਈ ਹੁੰਦੀ ਹੈ ਅਤੇ ਹਮੇਸ਼ਾ ਲਈ ਹੀ ਵਿਛੋੜਾ ਪੈ ਜਾਂਦਾ ਏ। ਸੋ ਇਸੇ ਲਈ ਤਾਂ ਪੁਰਾਣੇ ਸਮਿਆਂ ਵਿੱਚ ਭਰਾਵਾਂ ਨੂੰ ਸੱਜੀਆਂ ਖੱਬੀਆਂ ਬਾਹਾਂ ਕਿਹਾ ਜਾਂਦਾ ਸੀ, ਕਿਉਂਕਿ ਮਰਦੇ ਦਮ ਤੱਕ ਇੱਕ ਦੂਜੇ ਦਾ ਸਾਥ ਨਹੀਂ ਛੱਡਦੇ ਸੀ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਆਪਣੇ ਹੀ ਭੈਣ ਭਰਾ ਇੱਕ ਦੂਜੇ ਨੂੰ ਸ਼ਰੀਕ ਲੱਗਣ ਲੱਗ ਜਾਂਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।